ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀ ਐਸ ਸੋਢੀ। ਫਗਵਾੜਾ ਨਗਰ ਨਿਗਮ ਦੀਆਂ ਚੋਣਾਂ ਵਿੱਚ ਸਾਫ਼ ਸੁਥਰੇ ਅਕਸ ਵਾਲੇ ਉਮੀਦਵਾਰਾਂ ਦੀ ਚੋਣ ਸੰਬੰਧੀ ਸਰਗਰਮੀਆਂ ਤੇਜ਼ ਹੋ ਗਈਆਂ। ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੋਂ ਖਫਾ ਆਗੂ ਅਤੇ ਪਾਰਟੀ ਦੇ ਵਰਕਰ ਵਧੀਆ ਉਮੀਦਵਾਰਾਂ ਦੀ ਭਾਲ ਲਈ ਮੀਟਿੰਗਾਂ ਵਿੱਚ ਤੇਜ਼ੀ ਲਿਆ ਰਹੇ ਹਨ ਅਤੇ ਚੋਣ ਕਮਿਸ਼ਨ ਵੱਲੋਂ ਚੋਣਾਂ ਦੀਆਂ ਤਰੀਕਾਂ ਦੀ ਉਡੀਕ ਕਰ ਰਹੇ ਹਨ। ਇਸ ਸੰਬੰਧੀ ਫਗਵਾੜਾ ਦੇ ਹਰਗੋਬਿੰਦ ਨਗਰ ਵਿਖੇ ਚੋਣ ਸੰਬੰਧੀ ਹਲਕੇ ਦੇ ਮੋਹਤਬਰ ਵਿਅਕਤੀਆਂ ਦੀ ਮੀਟਿੰਗ ਚਾਚਾ ਸਤੀਸ਼ ਪ੍ਰਭਾਕਰ, ਗੁਰਮੁਖ ਸਿੰਘ, ਜਤਿੰਦਰ ਸਿੰਘ ਪਲਾਹੀ, ਇੰਦਰਜੀਤ ਸਿੰਘ ਬਸਰਾ ਦੀ ਪ੍ਰਧਾਨਗੀ ਹੇਠ ਹੋਈ। ਇਸ ਸੰਬੰਧੀ ਜਤਿੰਦਰ ਸਿੰਘ ਪਲਾਹੀ, ਇੰਦਰਜੀਤ ਸਿੰਘ ਬਸਰਾ, ਗੁਰਮੁਖ ਸਿੰਘ ਅਤੇ ਚਾਚਾ ਸਤੀਸ਼ ਪ੍ਰਭਾਕਰ ਨੇ ਆਖਿਆ ਕਿ ਸਿਰਫ ਚੋਣ ਕਮਿਸ਼ਨ ਦੀਆਂ ਤਰੀਕਾਂ ਦਾ ਐਲਾਨ ਦੀ ਉਡੀਕ ਕਰ ਰਹੇ ਹਾਂ ਅਤੇ ਉਮੀਦਵਾਰਾਂ ਦਾ ਐਲਾਨ ਵੀ ਤਰੀਕਾਂ ਤੋਂ ਬਾਅਦ ਜਲਦੀ ਕਰ ਦਿੱਤਾ ਜਾਵੇਗਾ। ਇਸ ਮੌਕੇ ਮੋਹਨ ਸਿੰਘ ਸਾਈ, ਪ੍ਰਦੀਪ ਸਿੰਘ ਬਸਰਾ, ਜਸਵੀਰ ਸਿੰਘ ਭੁੱਲਾਰਾਈ, ਜਸਵਿੰਦਰ ਸਿੰਘ ਘੁੰਮਣ, ਅਵਤਾਰ ਸਿੰਘ ਮੰਗੀ, ਜਗਮੋਹਨ ਵਰਮਾ, ਕਰਨ ਪ੍ਰਭਾਕਰ, ਅਮਰੀਕ ਸਿੰਘ ਨਿੱਝਰ, ਇੰਸਪੈਕਟਰ ਸੁਖਬੀਰ ਸਿੰਘ ਆਦਿ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਆ ਫਗਵਾੜਾ ਦੀ ਕਾਰਪੋਰੇਸ਼ਨ ਜਿਹੜਾ ਇਲੈਕਸ਼ਨ ਹੋਣ ਜਾ ਰਹੇ ਨੇ, ਉਹਦੇ ਸਬੰਧ ਵਿੱਚ ਫਗਵਾੜਾ ਵਾਸੀਆਂ ਦੇ ਵਿੱਚ ਕਾਫੀ ਨਿਰਾਸ਼ਾ ਸੀ ਕਿ ਕਿਉਂਕਿ ਪੋਲੀਟੀਕਲ ਪਾਰਟੀਆਂ ਅਹ, ਬਹੁਤੇ ਅਹ, ਲੋਕਾਂ ਦੇ ਨਾਲ ਸਲਾਹ ਨਹੀਂ ਕਰਦੇ ਵੀ ਕਿਹੜਾ ਉਮੀਦਵਾਰ ਹੋਣਾ ਚਾਹੀਦਾ ਹੈ। ਔਰ ਅਸੀਂ ਸ਼ਹਿਰ ਦੇ ਪਤਵੰਤੇ ਸੱਜਣ, ਜਿਨ੍ਹਾਂ ਦੇ ਵਿੱਚ ਚਾਚਾ ਸਤੀਸ਼ ਪ੍ਰਭਾਕਰ ਜੀ, ਅਹ, ਸਰ ਮੋਹਨ ਸਿੰਘ ਸਾਈਂ ਜੀ ਅਹ, ਔਰ ਸਰ ਜਸਵੀਰ ਸਿੰਘ ਜੀ ਭੁੱਲਾ ਰਾਈ, ਮਾਸਟਰ ਵੇਲ ਸਿੰਘ ਜੀ, ਜਥੇਦਾਰ ਗੁਰਮੁਖ ਸਿੰਘ ਜੀ, ਇਹਨਾਂ ਸਾਰਿਆਂ ਨਾਲ ਵਿਚਾਰ ਵਟਾਂਦਰਾ ਕੀਤਾ ਹੈ। ਔਰ ਅਸੀਂ ਫਗਵਾੜੇ ਦੇ ਵਿੱਚ ਇਲੈਕਸ਼ਨ ਲੜਨ ਲਈ ਜਿਹੜੇ ਤਕਰੀਬਨ ਬਹੁਤ ਸਾਰੇ ਉਮੀਦਵਾਰ ਤਿਆਰ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਿਚਾਰਾਂ ਕਰਕੇ ਨਾਲ ਇਲੈਕਸ਼ਨ ਅਨਾਉਂਸ ਹੋਣ ਉਪਰੰਤ ਹੀ ਉਮੀਦਵਾਰਾਂ ਦਾ ਐਲਾਨ ਕੀਤਾ ਜਾਏਗਾ। ਔਰ ਅ, ਯਤਨ ਕਰਾਂਗੇ ਕਿ ਜਿਹੜੇ ਸਾਡੇ ਹਮ ਖਿਆਲੀ ਨੇ ਔਰ ਜਿਹੜੇ ਸਾਡੇ ਨਾਲ ਰਲ ਕੇ ਵੀ ਇਲੈਕਸ਼ਨ ਲੜਨਾ ਚਾਹਣਗੇ, ਉਹਨਾਂ ਦੇ ਨਾਲ ਅਸੀਂ ਅਹ, ਸਮਝੌਤਾ ਕਰਾਂਗੇ, ਕਿਤੇ ਆਪਣਾ ਉਮੀਦਵਾਰ ਦੇਵਾਂਗੇ, ਕਿਤੇ ਉਹਨਾਂ ਦੇ ਉਮੀਦਵਾਰ ਦੀ ਮਦਦ ਕਰਾਂਗੇ, ਕਿਉਂਕਿ ਸ਼ਹਿਰ ਦੇ ਵਿੱਚ ਹਾਲਾਤ ਬੜੇ ਖਰਾਬ ਨੇ ਔਰ ਜਿਹੜਾ ਵਿਕਾਸ ਦਾ ਕਾਰਜ ਹੈ ਉਹ ਸਾਰਾ ਰੁਕਿਆ ਪਿਆ ਹੈ ਔਰ ਬਹੁਤ ਸਾਰੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹ ਇੱਧਰ ਧਿਆਨ ਨਹੀਂ ਦੇ ਰਹੀਆਂ। ਔਰ ਅਸੀਂ ਸਾਡਾ ਵਿਚਾਰ ਇਹ ਹੈ ਕਿ ਜਿਹੜੇ ਸਾਡੇ ਸਮਾਜ ਸੇਵਕ ਨੇ, ਮੈਂ ਮਿਸਾਲ ਦੇਣ ਤੋਂ ਬੇਸ਼ੱਕ ਉਹ ਕਾਂਗਰਸੀ ਹੈ, ਸਰ ਮਲਕੀਅਤ ਸਿੰਘ ਰੰਗੋਤਰਾ, ਉਹਨਾਂ ਵਰਗੇ ਚੰਗੇ ਉਮੀਦਵਾਰ ਅਹ, ਆਪਾਂ ਉਤਾਰੀਏ ਤਾਂ ਜੋ ਅਹ, ਜਿਹੜੀ ਜਿੱਤ ਵੀ ਪ੍ਰਾਪਤ ਕਰਨ ਔਰ ਜਿੱਤ ਉਪਰੰਤ ਉਹ ਲੋਕਾਂ ਦੀ ਸੇਵਾ ਵੀ ਕਰਨ। ਇਸੇ ਤਰ੍ਹਾਂ ਹੀ ਸਾਰੇ ਵਾਰਡਾਂ ਵਿੱਚ ਵਿਚਾਰ ਜਿਹੜਾ ਸਾਰਿਆਂ ਨਾਲ ਕਰ ਰਹੇ ਹਾਂ, ਵਿਚਾਰ ਕਰਨ ਉਪਰੰਤ ਜਿਹੜੇ ਸਾਰੇ ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਜਾਏਗੀ। ਅੱਜ ਦੀ ਜੇ ਵੀ ਇਹ ਜਿਹੜੀ ਮੀਟਿੰਗ ਸੀ, ਇਹਦੇ ਵਿੱਚ ਇਹੀ ਵਿਚਾਰਾਂ ਕੀਤੀਆਂ ਗਈਆਂ। ਪ੍ਰਦੀਪ ਸਿੰਘ ਜੀ ਹਾਜ਼ਰ ਨੇ, ਅਹ, ਆਪਣੇ ਬਸ ਇੰਦਰਜੀਤ ਬਸਰਾ ਜੀ ਹਾਜ਼ਰ ਨੇ, ਅਹ, ਆਪਣੇ ਮੰਗੀ ਅਵਤਾਰ ਸਿੰਘ ਜੀ ਮੰਗੀ ਉਹ ਹਾਜ਼ਰ ਨੇ, ਸਰ ਸੁਖਵੀਰ ਸਿੰਘ ਜੀ ਹਾਜ਼ਰ ਨੇ, ਅਹ, ਸਿੰਘ ਮੋਬਾਈਲ ਤੋਂ ਸਰ ਜੀ ਕਮਲਦੀਪ ਸਿੰਘ ਜੀ ਹਾਜ਼ਰ ਨੇ ਔਰ ਅਹ, ਜਸਵਿੰਦਰ ਸਿੰਘ ਜੀ ਘੁੰਮਣ, ਕਰਨ ਪ੍ਰਭਾਕਰ ਜੀ, ਸਰ ਅਮਰੀਕ ਸਿੰਘ ਜੀ ਨਿੱਝਰ, ਅਹ, ਹੋਰ
ਬੋਬੀ ਆਏ ਨਾ, ਦਰਸ਼ਨ ਸਿੰਘ ਬੋਬੀ।
ਦਰਸ਼ਨ ਸਿੰਘ ਬੌਬੀ, ਅਹ, ਜਗਮੋਹਨ ਵਰਮਾ ਜੀ, ਮਾਸਟਰ ਵੇਲ ਸਿੰਘ ਜੀ, ਸਾਰਿਆਂ ਨਾਲ ਹੀ ਵਿਚਾਰਾਂ ਕਰਨ ਉਪਰੰਤ ਅਸੀਂ ਇਹ ਜਿਹੜੇ ਅਗਲੀ ਲਿਸਟ ਜਾਰੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।